ਦੋਸਤੋ, ਜਦੋਂ ਆਪਾਂ ਕੱਦੂ ਮਾਰਦੇ ਆਂ ਜਾਂ ਕੱਦੂ ਮਾਰਨ ਤੋਂ ਪਹਿਲਾਂ ਜਾਂ ਉਹ ਪਹਿਲਾ ਹਫ਼ਤਾ ਜਿਹਦੇ ਵਿੱਚ ਆਪਾਂ ਝੋਨਾ ਲਾਣਾ ਹੁੰਦਾ, ਉਸ ਸਮੇਂ ਦੌਰਾਨ ਕੁਝ ਸਾਵਧਾਨੀਆਂ ਰੱਖਣੀਆਂ ਹੁੰਦੀਆਂ। ਉਹ ਕਿਹੜੀਆਂ ਸਾਵਧਾਨੀਆਂ, ਆਪਾਂ ਉਹਦੇ ਬਾਰੇ ਗੱਲ ਕਰਾਂਗੇ ਤੇ ਬੜਾ ਜ਼ਰੂਰੀ ਮੁੱਦਾ ਹੈ ਇਹ। ਸਾਡੇ ਵਾਲੇ ਬੰਦੇ ਨਾ ਉਹ ਇੱਕ ਵਾਰ ਫਾਹਾ ਜਾ ਵੱਢ ਦਿੰਦੇ ਆ, ਝੋਨਾ ਫਟਾਫਟ ਲਾ ਦਿਓ, ਕਿਉਂਕਿ ਬਈਏ ਬੁਈਏ ਮਿਲਦੇ ਨਹੀਂ ਹੈਗੇ, ਲੇਬਰ ਦੀ ਘਾਟ ਹੋਣ ਕਰਕੇ ਆਪਾਂ ਛੇਤੀ ਛੇਤੀ ਲਾਣ ਦੀ ਕਰਦੇ ਆ। ਸੋ ਉਹਨਾਂ ਦਿਨਾਂ 'ਚ ਕੀਤੀਆਂ ਗਈਆਂ ਅਣਗਹਿਲੀਆਂ ਕਿਤੇ ਨਾ ਕਿਤੇ ਨਾ ਫਿਰ ਸਾਨੂੰ ਬਾਅਦ 'ਚ ਬਹੁਤ ਦੁੱਖ ਦਿੰਦੀਆਂ। ਦੁੱਖ ਇਹ ਦਿੰਦੀਆਂ ਕਿ ਫਿਰ ਨਾ ਨਦੀਨ ਬਹੁਤ ਸਾਰੇ ਹੋ ਜਾਂਦੇ ਆ ਜੇ ਆਪਾਂ ਉਹ ਧਿਆਨ ਨਾ ਰੱਖੀਏ। ਸੋ ਪੰਜ ਚਾਰ ਗੱਲਾਂ ਮੈਂ ਤੁਹਾਨੂੰ ਦੱਸਾਂਗਾ, ਉਹ ਜ਼ਰੂਰ ਕਰਿਓ, ਤੁਸੀਂ ਦੇਖਿਓ ਉਹਦਾ ਰਿਜ਼ਲਟ ਬਾਕਮਾਲ ਨਿਕਲੇਗਾ। ਝੋਨੇ ਦਾ ਜਿਹੜਾ ਪਹਿਲਾ ਹਫ਼ਤਾ ਹੈ ਨਾ, ਉਹਦੇ ਵਿੱਚ ਤੁਸੀਂ ਬਹੁਤ ਚੰਗੀ ਤਰ੍ਹਾਂ ਗੌਰ ਕਰਨੀ ਹੈ ਜਿਹੜੀ ਮੈਂ ਤਿੰਨ ਚਾਰ ਗੱਲਾਂ ਦੱਸੂੰਗਾ ਤੁਹਾਨੂੰ। ਕਈ ਵਾਰ ਆਪਾਂ ਦੇਖੀਦਾ ਬਹੁਤ ਸਾਰੇ ਜ਼ਿਮੀਂਦਾਰ ਕਹਿੰਦੇ ਆ ਵੀ ਅਸੀਂ ਨਾ ਯਾਰ ਪ੍ਰੋਟੀਨਾ ਕੋਰ ਤੇ ਬੂਟਾ ਕਲੋਰ ਦਵਾਈਆਂ ਪਾਈਆਂ ਸੀਗੀਆਂ, ਪਰ ਫੇਰ ਵੀ ਸਾਡੇ ਨਾ ਨਦੀਨ ਬਹੁਤ ਸਾਰੇ ਉੱਗ ਪਏ, ਡੋਜ਼ ਵੀ ਅਸੀਂ ਪੂਰੀ ਪਾਈ ਸੀ ਪਰ ਫੇਰ ਵੀ ਬਹੁਤ ਸਾਰਾ ਨਦੀਨ ਉੱਗ ਪਿਆ। ਇਹ ਗੱਲਾਂ ਦਾ ਧਿਆਨ ਰੱਖਿਓ, ਜਮਾ ਨਹੀਂ ਹੁੰਦਾ ਲੈ ਨਦੀਨ ਤੁਹਾਡੇ। ਅਸਲ ਦੇ ਵਿੱਚ ਫਰਕ ਪਤਾ ਕੀ ਹੈ, ਇੱਥੇ ਥੋੜ੍ਹੀ ਜਿਹੀ ਨਾ ਨੌਲੇਜ ਦੀ ਘਾਟ ਹੈ ਸਾਡੇ ਬੰਦਿਆਂ ਨੂੰ। ਆਪਾਂ ਨਾ ਝੋਨੇ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਜਿਹੜੀ ਖਾਦ ਵਰਤ ਲੈਂਦੇ ਆ, ਉਹ ਵਰਤਣੀ ਹੁੰਦੀ ਹੈ ਬਾਅਦ ਦੇ ਵਿੱਚ ਜਾ ਕੇ, ਤੇ ਜਿਹੜੀ ਆਪਾਂ ਬਾਅਦ ਚ ਵਰਤਦੇ ਆ ਉਹ ਅਸੀਂ ਪਹਿਲਾਂ ਵਰਤ ਲੈਂਦੇ ਆ। ਇਹ ਜਿਹੜਾ ਉੱਪਰ ਤਲਾ ਜਿਹਾ ਹੋ ਜਾਂਦਾ ਹੈ ਖਾਦਾਂ ਦਾ, ਅੱਗੇ ਜਾ ਕੇ ਫਿਰ ਸਾਡੇ ਬੂਟੇ ਦੀ ਗਰੋਥ ਨੂੰ ਵਧਾਉਣ ਦੀ ਥਾਂ ਰੋਕ ਦਿੰਦੀ ਹੈ ਉਹ ਸਹੀ ਟਾਈਮ ਤੇ ਖਾਦ ਨਾ ਪਾਈ ਗਈ, ਕਿਉਂਕਿ ਜਿਹੜੀ ਖਾਦ ਨੇ ਹੁਣ ਕੰਮ ਕਰਨਾ ਉਹਨੇ ਹੁਣੇ ਕਰਨਾ ਹੈ, ਜਿਹੜੀ ਨੇ ਅੱਗੇ ਜਾਏ ਕਰਨਾ ਹੈ ਉਹਨੇ ਅੱਗੇ ਹੀ ਕਰਨਾ ਹੈ। ਸੋ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਹੈ ਆਪਾਂ। ਜੇ ਤੁਸੀਂ ਝੋਨਾ ਲਾਉਣ ਦੀ ਤਿਆਰੀ ਕਰ ਰਹੇ ਹੋ ਜਾਂ ਲਾ ਚੁੱਕੇ ਹੋ, ਸ਼ੁਰੂਆਤੀ ਦੌਰ ਦੇ ਵਿੱਚ ਨਾ ਜਿਹੜੀਆਂ ਇਹ ਮੈਂ ਗੱਲਾਂ ਦੱਸ ਰਿਹਾ ਇਹ ਬੜੀਆਂ ਲਾਜ਼ਮੀ ਹੈ, ਇਹ ਜ਼ਰੂਰ ਕਰ ਲਿਓ। ਸੋ ਦੇਖੋ, ਇੱਕ ਤਾਂ ਇਹ ਹੁੰਦਾ ਵੀ ਆਪਾਂ ਨਾ ਪਨੀਰੀ ਲਾਈ ਹੋਈ ਹੁੰਦੀ ਹੈ, ਪਨੀਰੀ ਸਾਡੀ ਬੜੀ ਸੋਹਣੀ ਹੁੰਦੀ ਹੈ, ਜਿਹਨੂੰ ਪੌਦ ਕਹਿ ਦਿੰਦੇ ਆ ਸਾਡੇ ਵਾਲੇ ਏਰੀਏ ਦੇ ਵਿੱਚ, ਤਾਂ ਉਹ ਆਪਾਂ ਉਹਨੂੰ ਦੇਖ ਕੇ ਹੀ ਖੁਸ਼ ਹੋ ਜਾਂਦੇ ਆ ਵੀ ਸਾਡੀ ਪੌਦ ਬਹੁਤ ਸੋਹਣੀ ਹੈ, ਉਹਨੂੰ ਪੁੱਟ ਕੇ ਅਸੀਂ ਜ਼ਮੀਨ 'ਚ ਲਾ ਦਿੰਦੇ ਆ। ਇਹ ਕਾਫੀ ਨਹੀਂ ਹੁੰਦਾ। ਜੇ ਤੁਹਾਡੇ ਕੋਲ ਬਾਸਮਤੇ ਦੀ ਪਨੀਰੀ ਹੈ ਤਾਂ ਉਹਨੂੰ ਖੇਤ ਦੇ ਵਿੱਚ ਲਾਉਣ ਤੋਂ ਪਹਿਲਾਂ, ਪੁੱਟਣ ਤੋਂ ਪਹਿਲਾਂ ਨਾ ਚੌਵੀ ਜਾਂ ਛੱਤੀ ਘੰਟੇ ਪਹਿਲਾਂ ਤੁਹਾਨੂੰ ਉਹਦੇ ਵਿੱਚ ਚਲੇਟਡ ਜ਼ਿੰਕ ਦਾ ਸਪਰੇਅ ਜ਼ਰੂਰ ਕਰਨਾ ਪਏਗਾ ਇੱਕ ਵਾਰੀ, ਜਿਹੜਾ ਕਿ ਤੁਹਾਡੇ ਵਾਸਤੇ ਬੈਸਟ ਰਹੂਗਾ। ਜੇ ਤੁਸੀਂ ਬਾਸਮਤਾ ਨਾ ਲਾ ਕੇ ਝੋਨਾ ਲਾ ਰਹੇ ਹੋ, ਫਿਰ ਇਹ ਵਾਲੀ ਸਪਰੇਅ ਤੁਹਾਨੂੰ ਪੰਜਾਹ ਗ੍ਰਾਮ ਸਪਰੇਅ ਇੱਕ ਕਨਾਲ ਦੇ ਹਿਸਾਬ ਨਾਲ ਸ਼ਾਮ ਦੇ ਵੇਲੇ ਸਪਰੇਅ ਕਰਨੀ ਹੈ ਇਸ ਚੀਜ਼ ਦੀ, ਜਾਂ ਫਿਰ ਸਵੇਰ ਵੇਲੇ ਸੂਰਜ ਨਿਕਲਣ ਤੋਂ ਪਹਿਲਾਂ ਪਹਿਲਾਂ ਕਰਨੀ ਹੈ। ਕਹਿਣ ਦਾ ਭਾਵ ਹੈ ਵੀ ਝੋਨੇ ਦੇ ਉੱਤੇ ਇਹਦੀ ਸਪਰੇਅ ਤੁਸੀਂ ਧੁੱਪ ਦੇ ਵਿੱਚ ਨਹੀਂ ਕਰਨੀ ਹੈਗੀ, ਬਾਸਮਤੇ ਦੇ ਉੱਤੇ ਕਰ ਸਕਦੇ ਹੋ, ਪਰ ਝੋਨੇ ਤੇ ਤੁਸੀਂ ਧੁੱਪ ਤੋਂ ਪਹਿਲਾਂ ਜਾਂ ਧੁੱਪ ਤੋਂ ਬਾਅਦ ਕਰਨੀ ਹੈ। ਹੁਣ ਨਾ ਤੁਸੀਂ ਕੀ ਕਰਨਾ ਹੈ, ਇਹ ਤਾਂ ਪਨੀਰੀ ਵਾਲਾ ਪ੍ਰੋਸੈਸ ਹੋ ਗਿਆ ਜਿਹੜਾ ਸਪਰੇਅ ਕੀਤਾ ਆਪਾਂ। ਉਸ ਤੋਂ ਬਾਅਦ ਜਦੋਂ ਆਪਣਾ ਖੇਤ ਤਿਆਰ ਕਰਨਾ ਹੈ ਨਾ ਕੱਦੂ ਕਰਨ ਤੋਂ ਪਹਿਲਾਂ, ਤੁਸੀਂ ਜੇ ਤੁਹਾਡਾ ਖੇਤ ਹੈਗਾ ਵੀ ਝੋਨਾ ਆਪਣਾ ਰੁੱਕ ਕੇ ਚੱਲਦਾ ਹੈ, ਪੀਐਚ ਲੈਵਲ ਆਪਣੇ ਖੇਤ ਦਾ ਡਾਊਨ ਹੈ, ਇਹ ਚੈੱਕ ਕਰਾ ਲੈਣਾ ਚਾਹੀਦਾ। ਵੈਸੇ ਕਿਸਾਨ ਭਰਾ ਆਪਣੇ ਕਰਾਉਂਦੇ ਨਹੀਂ ਹੈਗੇ, ਪਰ ਇਹੋ ਜਿਹੀ ਹਿੰਮਤ ਕਰ ਲੈਣੀ ਚਾਹੀਦੀ ਹੈ, ਯੂਨੀਵਰਸਿਟੀਆਂ ਦੇ ਵਿੱਚ ਚੈੱਕ ਹੋ ਜਾਂਦਾ ਹੈ ਆਪਦੇ ਖੇਤ ਦੀ ਮਿੱਟੀ ਲਿਜਾ ਕੇ। ਜੇ ਤੁਹਾਡੇ ਖੇਤ ਦਾ ਜਿਹੜਾ ਪੀਐਚ ਲੈਵਲ ਹੈ ਡਾਊਨ ਹੈ, ਤਾਂ ਤੁਸੀਂ ਕੀ ਕਰਨਾ ਹੈ, ਤੀਹ ਤੋਂ ਚਾਲੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਯੂਰੀਆ ਲੈ ਕੇ ਆਪਣੇ ਖੇਤ ਦੇ ਵਿੱਚ ਖਿਲਾਰ ਦੇਣਾ, ਉਸ ਨੂੰ ਫਿਰ ਵਾਹ ਕੇ ਸੁਹਾਗਾ ਮਾਰ ਦੇਣਾ, ਉਸ ਤੋਂ ਬਾਅਦ ਕੱਦੂ ਕਰਕੇ ਝੋਨਾ ਲਾਣਾ ਹੈ ਉੱਥੇ। ਅੱਛਾ, ਜੇ ਤੁਹਾਡੇ ਖੇਤ ਦਾ ਪੀਐਚ ਲੈਵਲ ਸਹੀ ਹੈ, ਫਿਰ ਤੁਹਾਡੀ ਜਿਹੜੀ ਖਾਦ ਹੈ ਉਹ ਹੋਣੀ ਚਾਹੀਦੀ ਹੈ ਪੱਚੀ ਕਿਲੋ ਦੇ ਹਿਸਾਬ ਨਾਲ ਪ੍ਰਤੀ ਏਕੜ ਦੇ ਵਿੱਚ ਸੱਠ ਪਰਸੈਂਟ ਵਾਲੀ ਮਿਊਰੋਟੌਪ ਪੋਟਾਸ਼ ਪਾਣੀ ਹੈ ਤੁਸੀਂ, ਜਿਹਨੂੰ ਆਪਾਂ ਐਮ ਓ ਪੀ ਵੀ ਕਹਿ ਦਿੰਦੇ ਆ। ਤੇ ਪਟਾਸ ਤੁਸੀਂ ਮਿਊਰੇਟੌਪ ਵਾਲੀ ਲੈਣੀ ਹੈ, ਹਾਲਾਂਕਿ ਮਾਰਕੀਟ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਆਉਂਦੀਆਂ, ਪਰ ਕਿਸੇ ਦੀ ਭਰੋਸੇਯੋਗਤਾ ਇੰਨੀ ਹੈ ਨਹੀਂ। ਇਹਦੇ ਨਾਲ ਤੁਸੀਂ ਇੱਕ ਬੈਗ ਲੈਣਾ ਹੈ ਸਿੰਗਲ ਸੁਪਰ ਫਾਸਫੇਟ ਦਾ। ਇਹ ਦੋਹੇ ਚੀਜ਼ਾਂ ਮਿਲਾ ਕੇ ਤੁਸੀਂ ਝੋਨਾ ਲੱਗਦੇ ਸਾਰ, ਇਹ ਲਾਉਂਦਿਆਂ ਸਾਰ ਦਾ ਕੰਮ ਹੈ, ਲਾਉਣ ਸਾਰ ਹੀ ਤੁਸੀਂ ਖੇਤ ਦੇ ਵਿੱਚ ਪਾ ਦੇਣਾ। ਇਹਦੇ ਵਿੱਚ ਤੁਸੀਂ ਜੇ ਤੁਸੀਂ ਚਾਹੁੰਦੇ ਹੋ ਪ੍ਰਟੀਲਾ ਕਲੋਰ ਜਾਂ ਬੂਟਾ ਕਲੋਰ ਪਾਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਰਲਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਪਾ ਸਕਦੇ ਹੋ, ਪਰ ਧਿਆਨ ਰਹੇ ਜਿਉਂ ਹੀ ਤੁਹਾਡੇ ਖੇਤ ਦੇ ਵਿੱਚੋਂ ਲੇਬਰ ਝੋਨਾ ਲਾ ਕੇ ਨਿਕਲੇ, ਨਾਲ ਦੀ ਨਾਲ ਤੁਸੀਂ ਇਹ ਕੰਮ ਕਰ ਦੇਣਾ ਹੈ, ਦੇਰ ਨਹੀਂ ਕਰਨੀ। ਇਹ ਜਿੰਨਾ ਵੀ ਤੁਹਾਨੂੰ ਮੈਂ ਖਾਦ ਦੱਸੀ ਹੈ ਨਾ, ਪਹਿਲਾਂ ਪੋਟਾਸ਼ ਦੱਸੀ ਹੈ, ਫਿਰ ਸਿੰਗਲ ਸੁਪਰ ਫਾਸਫੇਟ ਦੱਸੀ ਹੈ, ਇਹ ਸਾਰਾ ਕੁਝ ਤੁਸੀਂ ਜਿੰਨੀ ਛੇਤੀ ਹੋ ਸਕੇ ਉਨਾ ਛੇਤੀ ਕਰ ਦੇਣਾ ਹੈ। ਕਈ ਜ਼ਿਮੀਂਦਾਰ ਸਾਡੇ, ਕਈ ਕੀ ਬਹੁਤਾਂਤ ਇਹ ਕੰਮ ਕਰਦੇ ਤਾਂ ਹੈਗੇ ਆ, ਪਰ ਉਹ ਕਰਦੇ ਆ ਪੰਦਰਾਂ ਦਿਨ ਬਾਅਦ, ਵੀਹ ਦਿਨ ਬਾਅਦ। ਉਦੋਂ ਤੱਕ ਝੋਨੇ ਦੀ ਜਿਹੜੀ ਖਾਦ ਪਾਣ ਦੀ ਸਹੀ ਵੱਤ ਹੈ ਨਾ, ਉਹ ਮਰ ਚੁੱਕੀ ਹੁੰਦੀ ਹੈ। ਉਹ ਫਿਰ ਅੱਧੇ ਤੋਂ ਵੀ ਅੱਧਾ ਕੰਮ ਕਰਦਾ ਹੈ। ਇਹਦੇ ਨਤੀਜੇ ਅੱਗੇ ਜਾ ਕੇ ਸਾਨੂੰ ਬੜੇ ਭੈੜੇ ਜਿਹੇ ਭੁਗਤਣੇ ਪੈਂਦੇ ਆ। ਉਹ ਕੰਮ ਨਹੀਂ ਕਰਦੀ ਹੈਗੀ, ਫਿਰ ਜਿਹੜੀ ਆਪਣੀ ਖਾਦ ਹੈ ਤੇ ਨਦੀਨ ਵੀ ਹੋ ਜਾਂਦਾ ਹੈ, ਤੇ ਹੋਰ ਬਹੁਤ ਸਾਰੀਆਂ ਫਿਰ ਜਿਹੜੀਆਂ ਆਪਾਂ ਨੂੰ ਖਾਦਾਂ ਦੇ ਉੱਤੇ ਅਲੱਗ ਤੋਂ ਖਰਚ ਕਰਨਾ ਪੈਂਦਾ ਹੈ। ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸ ਦਿਆਂ, ਅਸੀਂ ਨਾ ਕਈ ਵਾਰੀ ਪ੍ਰਟੀਲਾ ਕਲੋਰ ਜਾਂ ਬੂਟਾ ਕਲੋਰ ਨੂੰ ਬੋਤਲ ਦੇ ਵਿੱਚ ਪਾ ਕੇ ਪਾਉਂਦੇ ਹੁੰਨੇ ਆ, ਤਾਂ ਉਹਦਾ ਅਸਰ ਪੂਰਾ ਨਹੀਂ ਹੁੰਦਾ, ਉਹ ਥੱਲੇ ਤੱਕ ਜ਼ਮੀਨ ਤੱਕ ਨਹੀਂ ਜਾਂਦੀ ਹੈਗੀ ਦਵਾਈ। ਪਰ ਜੇ ਤੁਸੀਂ ਇਹ ਖਾਦਾਂ ਦੇ ਵਿੱਚ ਰਲਾ ਕੇ ਪਾਓਗੇ ਨਾ, ਉਹ ਦਾਣੇ ਦਾਣੇ ਦੇ ਨਾਲ ਲੱਗ ਕੇ ਪੂਰੀ ਥੱਲੇ ਤੱਕ ਜਾਏਗੀ, ਨਦੀਨ ਤੁਹਾਡਾ ਉੱਗ ਹੀ ਨਹੀਂ ਸਕੇਗਾ, ਉਹ ਪੂਰਾ ਕੰਮ ਕਰੇਗਾ। ਇਹਦੇ 'ਚ ਤੁਹਾਨੂੰ ਫਾਈਨੈਂਸ਼ੀਅਲੀ ਲਾਭ ਵੀ ਹੋਊਗਾ, ਅੱਗੇ ਜਾ ਕੇ ਕਿਤੇ ਨਾ ਕਿਤੇ ਝਾੜ ਵੀ ਵਧੇਗਾ। ਸੋ ਕੱਦੂ ਕਰਦਿਆਂ ਹੀ ਜੇ ਤੁਸੀਂ ਇਹ ਵਾਲੀ ਡੋਜ਼ ਪਾ ਦਿੰਦੇ ਹੋ ਤਾਂ ਇੱਕ ਤਾਂ ਤੁਹਾਡੇ ਨਦੀਨ ਹੈ ਉਹ ਹੋਣਗੇ ਹੀ ਨਹੀਂ। ਦੂਜਾ ਆਪਾਂ ਕਈ ਵਾਰ ਦੇਖਦੇ ਹਾਂ ਵੀ ਸਾਡਾ ਨਾ ਬੂਟਾ ਰੁੱਕ ਕੇ ਚੱਲਦਾ ਹੁੰਦਾ ਜਾਂ ਪੱਤਾ ਪੀਲਾ ਪੈ ਕੇ ਫੇਰ ਚੱਲਦਾ ਹੁੰਦਾ। ਤੁਸੀਂ ਦੇਖੋਗੇ ਵੀ ਇਹ ਵਾਲਾ ਕੰਮ ਕਰ ਲਓ ਤੁਸੀਂ, ਡੋਜ਼ ਦਾ ਜਿਹੜਾ ਖਾਦ ਦਾ ਦੱਸਿਆ, ਤੁਹਾਡਾ ਜਿਹੜਾ ਝੋਨਾ ਨਾਲ ਦੀ ਨਾਲ ਚੱਲ ਪਏਗਾ। ਜਿਵੇਂ ਐ ਨਹੀਂ ਹੁੰਦਾ ਵੀ ਕਈ ਵਾਰੀ ਮੀਂਹ ਪੈਂਦੇ ਦੇ ਵਿੱਚ ਲੱਗਿਆ ਝੋਨਾ ਉਹ ਨਾਲ ਦੀ ਨਾਲ ਚੱਲ ਪੈਂਦਾ, ਬਾਕੀ ਝੋਨੇ ਜਿਹੜੇ ਆ ਉਹ ਕਈ ਵਾਰ ਚਾਰ ਤੋਂ ਪੰਜ ਦਿਨ ਲੈਂਦੇ ਆ। ਸੋ ਤੁਹਾਡਾ ਝੋਨਾ ਨਾਲ ਦੀ ਨਾਲ ਚੱਲ ਪਏਗਾ ਲਾਇਆ ਹੋਇਆ, ਜੇ ਤੁਸੀਂ ਇਸ ਤਰੀਕੇ ਨਾਲ ਖਾਦ ਪਾਓਗੇ। ਉਹ ਤੁਹਾਡਾ ਬੂਟਾ ਬਿਲਕੁਲ ਪਰਫੈਕਟ ਹੋਏਗਾ, ਕਿਸੇ ਬਿਮਾਰੀ ਦੀ ਮਾਰ ਦੇ ਵਿੱਚ ਵੀ ਨਹੀਂ ਆਏਗਾ, ਪੂਰਾ ਤੰਦਰੁਸਤ ਬੂਟਾ ਹੋਏਗਾ। ਜੇ ਤੁਸੀਂ ਇਹ ਵਾਲੀ ਖਾਦਾਂ ਪਾ ਲੈਂਦੇ ਹੋ ਤਾਂ ਤੁਹਾਡੇ ਜਿਹੜੇ ਝੋਨੇ ਦੀ ਗਰੋਥ ਹੈ ਉਹ ਕਦੇ ਵੀ ਰੁਕੇਗੀ ਨਹੀਂ। ਤੁਹਾਨੂੰ ਅੱਗੇ ਜਾ ਕੇ ਕੋਈ ਵੀ ਬੂਸਟਰ ਜਾਂ ਕਿਸੇ ਤਰ੍ਹਾਂ ਦਾ ਗਰੋਥ ਪ੍ਰਮੋਟਰ ਪਾਉਣ ਦੀ ਬਹੁਤੀ ਲੋੜ ਨਹੀਂ ਪੈਣੀ ਹੈਗੀ, ਕਿਉਂਕਿ ਬੂਟਾ ਤੁਹਾਡਾ ਕੋਈ ਮਰਨਾ ਨਹੀਂ ਹੈਗਾ, ਸਾਰੇ ਬੂਟੇ ਤੰਦਰੁਸਤ ਹੋਣਗੇ ਤਾਂ ਉਹਦੇ ਤੇ ਨਦੀਨਾਂ ਦਾ ਵੀ ਕੋਈ ਅਸਰ ਨਹੀਂ ਹੋਣਾ ਹੈਗਾ। ਸੋ ਪਹਿਲਾਂ ਸ਼ੁਰੂਆਤੀ ਦਿਨਾਂ ਦੇ ਵਿੱਚ ਤੁਸੀਂ ਜੇ ਇਸ ਚੀਜ਼ ਦੀ ਗੌਰ ਕਰੋਗੇ ਤਾਂ ਜਾ ਕੇ ਗੱਲ ਬਣਦੀ ਹੈ। ਕਈ ਵਾਰ ਆਪਾਂ ਨਾ ਜਦੋਂ ਕੋਈ ਪ੍ਰੋਬਲਮ ਆ ਜਾਂਦੀ ਹੈ, ਫੇਰ ਦਵਾਈ ਬੂਟੀ ਫੇਰ ਓੜ-ਪੋੜ ਕਰਨੇ ਸ਼ੁਰੂ ਕਰਦੇ ਹਾਂ, ਫੇਰ ਆਪਾਂ ਫਟਾਫਟ ਕਰਦੇ ਹਾਂ ਵੀ ਝੋਨੇ ਨੂੰ ਇਹ ਹੋ ਗਿਆ, ਉਹ ਹੋ ਗਿਆ। ਪਹਿਲਾਂ ਹੀ ਸਾਂਭ ਲਓ ਤਾਂ ਜ਼ਿਆਦਾ ਵਧੀਆ ਗੱਲ ਹੈ, ਕਿਉਂਕਿ ਦੇਖੋ ਦਵਾਈ ਪਾਣੀ ਤਾਂ ਪੈਣੀ ਹੋਏ ਆਪਾਂ ਨੂੰ, ਖਾਦ ਤਾਂ ਪਾਣੀ ਪੈਣੀ ਹੋਏ, ਖਾਦ ਬਿਨਾਂ ਗੱਲ ਬਣਨੀ ਨਹੀਂ। ਕੁਛ ਵੀ ਹੋਣ ਤੋਂ ਪਹਿਲਾਂ ਹੀ ਆਪਾਂ ਉਹਨੂੰ ਸਾਂਭ ਕੇ ਚੱਲੀਏ ਤਾਂ ਕਿ ਆਪਣਾ ਬੂਟਾ ਬਾਅਦ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਮਾਰ ਹੇਠਾਂ ਨਾ ਆਏ, ਕਿਉਂਕਿ ਮਾਰ ਹੇਠਾਂ ਆਏ ਬੂਟੇ ਨੂੰ ਜਦੋਂ ਆਪਾਂ ਚੱਕਦੇ ਹਾਂ ਉਹਨੂੰ ਦੁੱਗਣਾ ਤਿੱਗਣਾ ਟਾਈਮ ਲੱਗਦਾ। ਪਰ ਜੇ ਆਪਾਂ ਬੂਟੇ ਨੂੰ ਸ਼ੁਰੂ ਤੋਂ ਹੀ ਪਹਿਲਾਂ ਹੀ ਵਧੀਆ ਡੋਜ਼ ਦੇ ਕੇ ਤੋਰਾਂਗੇ ਤਾਂ ਉਹ ਮਾਰ ਹੇਠ ਆਏਗਾ ਹੀ ਨਹੀਂ, ਉਹ ਆਪਣੇ ਆਪ ਦੇ ਵਿੱਚ ਪੂਰਾ ਤੰਦਰੁਸਤ ਹੋ ਕੇ ਨਿਕਲੇਗਾ ਤੇ ਤੁਹਾਨੂੰ ਚੋਖਾ ਝਾੜ ਵੀ ਦੇਵੇਗਾ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀਗੀ ਜਿਹੜੀ ਸ਼ੁਰੂਆਤੀ ਦਿਨਾਂ ਦੇ ਵਿੱਚ ਤੁਸੀਂ ਕੀ ਗੌਰ ਕਰਨੀ ਹੈ। ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਨਵੀਂ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।